ਹੋਊਗੀ ਹੁਣ ਉਹ ਸੀਐਮ ਸਾਹਿਬ ਨੇ ਆਰਡਰ ਕਰਤੇ ਆ ਸਾਰੇ ਪੰਜਾਬ 'ਚ ਹੀ, ਇੱਥੇ ਵੀ ਕਰਤੇ ਆ। ਮੈਂ ਕਹਿ ਦਿੱਤਾ ਐਸਡੀਐਮ ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ ਕਿ ਉਹ ਵੀ ਗਿਰਦਾਵਰੀ ਜਿਹੜੀ ਪਹਿਲਾਂ ਪਾਣੀ ਆਇਆ ਉਹ ਵੀ ਜਿਹੜਾ ਕੀਤੀ ਜਾਵੇ, ਉਹਦਾ ਵੀ ਜਿੰਨਾ ਜਿੰਨਾ ਨੁਕਸਾਨ ਹੋਇਆ।
ਲਓ, ਚਾਦਰ ਲੈ ਲਓ, ਦਵਾਈਆਂ ਲੈ ਲਓ, ਪਤਾ ਨਹੀਂ ਕਿੰਨਾ ਕੁਛ ਸਾਡਾ ਖਿੱਚ ਲਿਆ ਸਾਡੇ।
ਨਹੀਂ, ਆਪਾਂ ਇਸ ਵੇਲੇ ਰਾਵੀ ਦਰਿਆ ਦੇ ਕੰਢੇ ਤੇ ਖੜੇ ਆ, ਘੋਨੇਵਾਲ ਪੁਲ ਦੇ ਉੱਤੇ। ਅੱਜ ਜਿਹੜਾ ਮਤਲਬ ਪਿੱਛੋਂ ਪਤਾ ਲੱਗਾ ਕਿ ਪਾਣੀ ਜਿਹੜਾ ਦਰਿਆ ਦੇ ਵਿੱਚ ਕਾਫੀ ਛੱਡ ਦਿੱਤਾ ਗਿਆ, ਸਾਡੇ ਇੱਥੇ ਪਹੁੰਚਣ ਵਾਲਾ। ਉਹਦੇ ਕਰਕੇ ਸਾਰੇ ਅਫਸਰ, ਐਸਡੀਐਮ ਸਾਹਿਬ ਸਾਰਿਆਂ ਨੂੰ, ਤਹਿਸੀਲਦਾਰ ਸਾਹਿਬ ਨੂੰ, ਸਭ ਨੂੰ ਨਾਲ ਲੈ ਕੇ ਆਏ ਸੀਗੇ, ਕਿਉਂਕਿ ਹਰ ਵਾਰ ਸਾਡਾ ਇੱਥੇ ਨੁਕਸਾਨ ਹੋ ਜਾਂਦਾ। ਅਗਲੇ ਪਾਸੇ ਜਿੰਨੇ ਸਾਡੇ ਕਿਸਾਨਾਂ ਦੀਆਂ ਫਸਲਾਂ ਉਹ ਖਰਾਬ ਹੋ ਜਾਂਦੀਆਂ ਜਦੋਂ ਪਾਣੀ ਚੜ੍ਹਦਾ। ਤੇ ਅੱਜ ਵੀ ਸਾਨੂੰ ਜਿੰਨਾ ਪਾਣੀ ਛੱਡਿਆ ਇਹ ਮਤਲਬ ਜਿਹੜਾ ਕੋਈ ਫਸਲਾਂ ਦਾ ਨੁਕਸਾਨ ਜਿਹੜਾ ਹੋ ਸਕਦਾ, ਪਰਮਾਤਮਾ ਕਰੇ, ਬਾਬਾ ਬੁੱਢਾ ਸਾਹਿਬ ਕਰਨ ਕਿ ਕਿਰਪਾ ਰਵੇ। ਪਰ ਜੋ ਰਿਪੋਰਟ ਆਈ ਆ, ਜੋ ਪਾਣੀ ਸ਼ਾਮ ਤੱਕ ਛੱਡਿਆ ਜਾਣਾ, ਸਵੇਰ ਤੱਕ ਪਾਣੀ ਜਿਹੜਾ ਇੱਥੇ ਪਹੁੰਚ ਜਾਣਾ। ਉਹਦੇ ਅਗਾਊਂ ਆਪਾਂ ਦੇਖਣ ਆਏ ਸੀਗੇ ਕਿ ਜਿਹੜੀ ਜਿਹੜੀ ਚੀਜ਼ ਦੀ ਲੋੜ ਆ, ਡਾਕਟਰ ਸਾਹਿਬ ਨਾਲ ਲਿਆਂਦੇ ਆ, ਡੰਗਰਾਂ ਵਾਲੇ ਹਸਪਤਾਲ ਵਾਲੇ ਡਾਕਟਰ ਲਿਆਂਦੇ ਆ, ਬੰਦਿਆਂ ਵਾਲੇ ਲਿਆਂਦੇ ਆ, ਸਾਰਿਆਂ ਨੂੰ ਲਿਆਂਦਾ ਕਿ ਆਪੋ ਆਪਣਾ ਪ੍ਰਬੰਧ ਜਿਹੜਾ ਦਵਾਈਆਂ ਵਗੈਰਾ ਦਾ ਕਰਕੇ ਰੱਖਣ, ਜੇ ਆਪਾਂ ਨੂੰ ਲੋੜ ਪੈ ਜੇ ਤੇ ਉਸ ਹਿਸਾਬ ਨਾਲ ਆਪਾਂ ਆਪਣੀ ਜਨਤਾ ਦੀ ਜਿਹੜੀ ਆ ਹੈਲਪ ਕਰ ਸਕੀਏ। ਸਰਕਾਰ ਦੀ ਡਿਊਟੀ ਹੈ ਕਿ ਜਾਨ ਮਾਲ ਦੀ ਸੁਰੱਖਿਆ ਕਰਨੀ ਜਿਹੜੀ ਸਾਡਾ ਪਹਿਲਾ ਜਿਹੜਾ ਫਰਜ਼ ਹੈ, ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸੇ ਦੀ ਕੋਈ ਜਾਨ ਮਾਲ ਦਾ ਨੁਕਸਾਨ ਨਾ ਹੋਵੇ ਤੇ ਫਸਲ ਜਿਹੜੀ ਹੈ ਜੇ ਕਿਸੇ ਦੀ ਤਬਾਹ ਹੁੰਦੀ ਹੈ ਤਾਂ ਮੁੱਖ ਮੰਤਰੀ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਗਿਰਦਾਵਰੀ ਦਾ ਆਰਡਰ ਕੀਤਾ, ਉਹ ਨਾਲੋਂ ਨਾਲ ਤਹਿਸੀਲਦਾਰ ਸਾਹਿਬ ਨੂੰ ਨਾਲ ਲਿਆਂਦਾ ਔਰ ਨਾਲੋਂ ਨਾਲ ਹੀ ਗਿਰਦਾਵਰੀ ਜਿਹੜੀ ਕਰਾਂਗੇ ਤਾਂ ਜੋ ਜੇ ਕਿਸੇ ਭਰਾ ਦੀ ਫਸਲ ਜਿਹੜੀ ਆ ਖਰਾਬ ਹੋ ਜਾਂਦੀ ਹੈ ਤਾਂ ਉਹਨੂੰ ਜਿਹੜਾ ਆਪਾਂ ਉਹਦਾ ਮੁਆਵਜ਼ਾ ਬਣਦਾ ਜਿਹੜਾ ਦਿਆਂਗੇ। ਮੇਰੇ ਕਹਿਣ ਦਾ ਮਤਲਬ ਕਿ ਹਰ ਪੱਖੋਂ ਅਸੀਂ ਜਿਹੜੇ ਆ ਉਹ ਇਹਦੇ ਪ੍ਰਬੰਧ ਜਿਹੜੇ ਆ ਕੀਤੇ।
ਸਰ, ਇਸ ਤੋਂ ਪਹਿਲਾਂ ਪਾਣੀ ਜਿਹੜਾ ਛੱਡਿਆ ਗਿਆ ਉਹਦਾ।
ਉਹ ਅਸੀਂ ਪਾਤਾ, ਸੀਐਮ ਸਾਹਿਬ ਦੇ ਆਰਡਰ ਹੋ ਗਏ। ਹੁਣ ਅਸੀਂ ਜਿਹੜੇ ਇਹਨਾਂ ਦੇ ਵੱਲ ਪਾਣੀ ਰੁਕਿਆ ਹੈ, ਉਹ ਸਾਰੀ ਗਿਰਦਾਵਰੀ ਕਰ ਲਈ।
ਇਹ ਤਾਂ ਕਿਸੇ ਦਾ ਰਹਿ ਨਾ ਜਾਵੇ ਔਰ ਜਲਦੀ ਕਰੋ। ਹਾਂ, ਸੀਐਮ ਸਾਹਿਬ ਦਾ ਵੀ ਉਹ ਤੁਸੀਂ ਪੜ੍ਹ ਲਿਆ ਤਾਂ ਸਪੈਸ਼ਲ ਉਹਨਾਂ ਦਾ ਸਪੈਸ਼ਲੀ ਆਰਡਰ ਆ ਕਿ ਜਲਦੀ ਇਹਨੂੰ ਕਰਾ ਦਿਓ।
ਉਹਨਾਂ ਦਾ ਸਪੈਸ਼ਲ ਆਇਆ। ਹਾਂਜੀ ਹਾਂਜੀ,
ਠੀਕ ਹੈ ਕਿ ਨਹੀਂ ਗੱਲ? ਹਾਂ, ਫਿਰ ਸਰ ਆਪਣਾ ਚਾਰੇ ਚੂਰੇ ਦਾ, ਡੰਗਰਾਂ ਦਾ ਜੇ
ਅਸੀਂ ਇੱਧਰ।
ਹਾਂਜੀ, ਮੈਡੀਸਨ ਵਗੈਰਾ ਖਰੀਦੀ ਹੋਈ ਹੈ ਜੀ ਸਾਰੀ।
ਲੋੜ ਪਈ ਤੇ। ਅੱਛਾ, ਲੈਂਦੀ ਹੈ ਮੈਡੀਸਨ।
ਹਾਂਜੀ,
ਕਿੱਥੇ ਬਣਾਓਗੇ ਆਪਣਾ ਹੈੱਡਕੁਆਟਰ?
ਫਿਲਹਾਲ ਤੇ ਅਜਨਾਲੇ ਹੀ ਆ, ਬਾਕੀ ਰਮਦਾਸ ਵੀ ਉਹਨਾਂ ਨੇ ਕੀਤਾ ਹੋਇਆ ਜੀ ਡਾਕਟਰ ਸਾਹਿਬ ਨੇ।
ਨਹੀਂ ਨਹੀਂ, ਰਮਦਾਸ ਕਦੋਂ ਨਾ, ਇਹਨਾਂ ਦੇ ਦਾ ਕੀ ਫਾਇਦਾ
ਨਹੀਂ, ਇੱਥੇ ਵੀ ਕੀਤਾ ਹੋਇਆ ਜੀ।
ਹੈ?
ਐਸਬੀਓ ਆਫਿਸ ਮਤਲਬ।
ਫਿਰ ਤਾਂ ਇੱਦਾਂ ਹੀ ਹੁੰਦਾ, ਫਿਰ ਪੈਲੀ ਰੋੜ ਕੇ ਲਾ ਜਾਂਦਾ।
ਉਹਨਾਂ ਚ ਕੋਈ ਹੱਲ ਹੀ ਨਹੀਂ ਆ। ਹੁਣ ਆਹ ਜਦੋਂ ਇੱਥੇ ਡੱਕ ਲੱਗਦੀ ਹੈ, ਧੁੱਸੀਆਂ ਨੂੰ ਪਾਣੀ ਲੱਗ ਜਾਂਦਾ ਜਾ ਕੇ। ਜਦੋਂ ਧੁੱਸੀਆਂ ਨੂੰ ਪਾਣੀ ਲੱਗਣਾ, ਧੁੱਸੀਆਂ ਟੁੱਟਣੀਆਂ। ਆਹ ਸਾਰਾ ਖਾਲਿਆ ਹੋਵੇ ਤੇ ਆਪੇ ਅੰਦਰ ਅੰਦਰ ਪਾਣੀ ਰਹੇ।
ਕੀ ਹਾਲ ਹੈ ਚੇਅਰਮੈਨ ਸਾਹਿਬ?
ਠੀਕ ਹੈ ਜੀ।
ਹੂੰ
ਇਹ ਜ਼ਰੂਰੀ ਹੈ ਜੀ, ਇਹਦੇ ਸੈਂਟਰ ਅੱਗੇ ਬੇਨਤੀ ਕਰੋ ਵੀ ਆਹ ਸਾਡੀ ਖਲਾਈ ਜਿਹੜੀ ਹੈ ਜ਼ਰੂਰੀ ਹੈ।
ਉਹ ਜਦ ਹਾਈ ਕੋਰਟ 'ਚ ਰਿਟ ਪਾਤੀ ਆ, ਹੁਣ ਵੀ ਬੰਦਿਆਂ ਨੇ ਚੰਗੇ ਭਲੇ ਕਰਾਈ ਸੀ, ਹੁਣ ਹੋਈਆਂ ਤਾਂ ਮਨਜ਼ੂਰ ਤਿੰਨ, ਬੜੇ
ਹੂੰ। ਠੀਕ।
ਇਹ ਕਹਿੰਦੇ ਸਰ ਖਾਲੀ ਹੋ ਜੇ ਤੇ ਫਿਰ ਸਾਰਾ ਹੀ ਵਧੀਆ ਹੋ ਜਾਂਦਾ ਜੀ, ਜੇ
ਜੱਬਾਂ ਨਾਲ
ਹੂੰ।
ਪਰਾਲ ਖਾਲਦੇ ਆ।
6 ਮਹੀਨੇ ਲਾ ਕੇ ਐਡੇ ਔਖੇ ਉਹ ਕਰਾਇਆ ਖਾਲੀ।
ਨਹੀਂ, ਆਹ ਤੇ ਮੁੜ ਕੇ ਨੁਕਸਾਨ ਤਾਂ ਹੀ ਹੁੰਦਾ ਜੀ, ਜਦੋਂ ਹੁਣ ਆਹ ਸਾਰੀ ਦੇ ਵਿੱਚ ਕਾਹੀ ਉੱਗੀ ਆ।
ਆਹ ਦੇਖੋ, ਆਹ ਸਾਰਾ ਜਿੰਨੇ ਚਿਰ ਨਹੀਂ ਹੁੰਦਾ ਕੋਈ।
ਹੂੰ। ਆਹ ਦੇ ਸਮੋ ਪੁਲ ਦੇ ਲਾਗੇ ਹੀ ਆਪਾਂ ਵੇਖਣ ਡਏ ਆ ਜੇ, ਕੀ ਪਤਾ ਅੱਗੇ ਅੱਗੇ ਤੇ ਪਿੱਛੇ ਉਧਰ ਕੀ ਕੀ ਬਣਿਆ।
ਨਾ ਨਾ, ਬਹੁਤ ਅੱਗੇ ਅੱਗੇ, ਬਹੁਤ ਅੱਗੇ ਵੀ ਮੈਂ ਵੇਖਿਆ।
ਹੂੰ ਹੂੰ ਹੂੰ
ਤੇ ਸਰ ਦਿੱਲੀਓਂ ਟੀਮ ਆਈ ਸੀ ਉਦੋਂ ਇਸੇ ਕਰਕੇ ਵੀ ਤੁਹਾਨੂੰ ਕੋਈ ਇਤਰਾਜ਼ ਤੇ ਨਹੀਂ? ਮੈਂ ਕਿਹਾ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਜੀ।
ਉਹਨਾਂ ਦਾ ਫੌਜ ਕੋ ਸਰਟੀਫਿਕੇਟ ਲਿਆ, ਕਈ ਕੁਝ ਕੀਤਾ।
ਹੂੰ।
ਤੇ ਪਹੁੰਚੇਗਾ ਜਿਹੜਾ ਇਫੈਕਟ ਆ ਰਿਹਾ ਉਹ ਦਾ ਨਾ।
ਹਾਂ ਹਾਂ, ਅੱਧੀ ਰਾਤ ਤੋਂ ਬਾਅਦ ਪਹੁੰਚ ਜਾਣਾ।
ਹਾਂਜੀ ਹਾਂਜੀ, ਸਵੇਰ ਤੱਕ ਆਏਗਾ ਆਪਣਾ ਕੋਲ। ਜੀ ਜੀ ਜੀ, ਬਿਲਕੁਲ।
ਹਾਂ, ਪਰ ਉਹ ਆਪਣਾ ਦੇਖ ਕੇ ਰੱਖਣਾ ਬੰਦਿਆਂ ਵਗੈਰਾ।
ਜੀ ਜੀ, ਬਿਲਕੁਲ ਸਰ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੈਂ, ਹਾਂ, ਸਵੇਰੇ ਆਪਾਂ 7 ਵਜੇ ਆਵਾਂਗੇ ਇੱਕ ਦਾ ਫਿਰ, ਠੀਕ ਹੈ ਨਾ?
Done sir, done.
ਹਾਂ ਹਾਂ, ਹੋਰ ਬਾਬਾ ਜੀ ਕਿੱਦਾਂ?
ਸਤਿ ਸ਼੍ਰੀ ਅਕਾਲ ਭਾਈ।
ਠੀਕ ਹੈ, ਚੜ੍ਹਦੀ ਕਲਾ ਜੀ, ਵਧੀਆ ਵਧੀਆ।